ਇਧਰ ਬਾਈ ਹਰਬੰਸ ਭੂਦਨ, ਕੌਰ ਭੂਦਨ, ਬਲਦੀਪ ਭੂਦਨ ਤੇ ਨਾਲ ਹੀ ਬਾਈ ਗੋਗੀ ਹਰਨਾਮਪੁਰਾ, ਅਜੀਤਪਾਲ ਹੁਣੀ, ਪਿਆਰ ਹੈ ਜੋਤ।
ਲਓ ਜੀ, ਇਸ ਗੱਡੀ ਦਾ ਸਮਾਂ ਤੇਈ ਸਕਿੰਟ ਇਕੱਤੀ ਪੁਆਇੰਟ।
ਤਾੜੀਆਂ ਮਾਰਦੇ ਜ਼ੋਰ ਦੇਣੇ। ਤੇਈ ਸੈਕਿੰਡ ਇਕੱਤੀ ਪੁਆਇੰਟ। ਇਹ ਭੱਜ ਗਿਆ ਜੀ ਹਰਬੰਸ ਭੂਦਨ, ਕੌਰ ਸਿੰਘ ਜੀ ਭੂਦਨ ਤੇ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ, ਟੀਜੇ ਸ਼ੇਰਗਿੱਲ, ਰਾਜੂ ਸਰਹਾਲਾ ਤੇ ਜਿਹੜਾ ਨਾਲ ਬਲਦ ਭੱਜਿਆ ਬਾਈ, ਇਹ ਬਾਈ ਗੋਗੀ ਹਰਨਾਮਪੁਰਾ, ਅਜੀਤਪਾਲ ਹੁਣੀ ਬਾਈ ਗੋਗੀ ਹਰਨਾਮਪੁਰੀਆ ਭੱਜ ਗਿਆ ਜੀ।
ਇੰਦੂ ਨੇ ਕਰੀ ਗੜਵਾਨੀ।
ਇੰਦੂ ਮੇਘੇ ਵਾਲੀ ਕੁਰਬਾਨੀ ਕਰ ਗਿਆ ਜੀ।